ਹੈਲੋ ਬੱਚਿਓ, ਕਿਵੇਂ ਹੋ?
ਹੈਲੋ।
ਆ ਗਏ ਸਕੂਲੋਂ ਪੜ੍ਹ ਕੇ?
ਨਾ ਉਹਨੇ ਦੱਸੀ ਨਹੀਂ, ਮੈਂ ਸਾਨੂੰ ਦੱਸੀ।
ਆ ਦੇਖੋ ਤੁਹਾਡੇ ਵਾਸਤੇ ਕਿੰਨਾ ਕੁਛ ਪੀਨਟ ਮਸਾਲਾ, ਇੱਧਰ ਦੇਖੋ ਸਪੈਸ਼ਲ ਤੁਹਾਡੇ ਵਾਸਤੇ ਬਦਾਮ।
ਸਾਈਡ ਹਕਸੀ ਹੋ ਜਾ ਸਾਈਡ।
ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਬੱਚੇ ਆਏ ਨੇ ਹੁਣ ਸਕੂਲੋਂ ਪੜ੍ਹ ਕੇ
ਹੈਲੋ ਹੈਲੋ।
ਤੇ ਗਾਇਸ ਇਹਨਾਂ ਵਾਸਤੇ ਮੈंने ਨਾ ਬਦਾਮ ਰੱਖੇ ਸੀਗੇ, ਰੋਸਟ ਕਰੇ ਨੇਗੇ ਤੇ ਦੇਖੋ ਪੂਰੀ ਪਲੇਟ ਭਰ ਕੇ। ਆਰ ਇਧਰ ਪੀਨਟ ਵੀ ਨੇਗੇ, ਪੀਨਟ ਮਸਾਲਾ ਕਾਫੀ ਸਾਰਾ ਤਾਂ ਮੈਂ ਖਾ ਗਿਆ, ਥੋੜਾ ਜਿਹਾ ਇਹਨਾਂ ਵਾਸਤੇ ਰਹਿ ਗਿਆ। ਖਾਓਗੇ ਬੱਚਿਓ? ਖਾ ਲਿਓ, ਟੇਸਟ ਕਰਿਓ, ਮਸਾਲੇ ਵਾਲੇ ਨੇ।
ਨਾ। ਨਾ।
ਨਹੀਂ, ਤੂੰ ਕਰਕੇ ਦੇਖ।
ਨਾ।
ਕੱਲੇ ਕੱਲੇ ਹੀ ਖਾ ਗਏ, ਮੈਨੂੰ ਨਹੀਂ ਦਿੱਤਾ
ਹੂੰ
ਪਾਣੀ।
ਹੈਗਾ।
ਪਾਣੀ ਲਿਆ ਦੇ ਇਹਨਾਂ ਨੂੰ ਤੇ ਚਾਹ ਲਿਆ ਦੇ।
ਆ ਰੌਕਸੀ ਨੇ ਮੈਨੂੰ ਵੀ ਨਹੀਂ ਦਿੱਤਾ।
ਆ ਦੇ, ਇਹ ਵੀ ਆਈ ਹੈ ਨਾ ਸਵਾਗਤ ਕਰਨ ਵਾਸਤੇ। ਤੂੰ ਕਹਤਾ ਸੀ ਇਹਨੂੰ ਫਤਿਹ ਕਿ ਰੌਕਸੀ ਸਵਾਗਤ ਨਹੀਂ ਕਰੋਗੇ ਹਮਾਰਾ।
ਲਾਈਟ।
ਰੌਕਸੀ ਨੇ ਕਰਨਾ ਤੈ ਥੋੜੀ। ਚਲੋ ਠੀਕ ਹੈ, ਅਸੀਂ ਇਹਨਾਂ ਨੂੰ ਪਹਿਲਾਂ ਤਾਂ ਆਪਾਂ ਚਾਹ ਪਾਣੀ ਪਿਲਾਈਏ, ਭੁੱਖੇ ਪਿਆਸੇ ਆਏ ਨੇਗੇ, ਫਿਰ ਉਹ ਤੋਂ ਬਾਅਦ ਚ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਜਦੋਂ ਉਹਨਾਂ ਨੂੰ ਚੇਂਜ ਕਰਵਾ ਕੇ।
ਲਓ ਜੀ ਗਾਇਸ, ਇਹ ਕਰ ਰਹੇ ਨੇ ਮੋਖਰੀ ਮੂੰਗਫਲੀ। ਇੰਨਾ ਬਰੀਕੀ ਕੰਮ ਕਿਵੇਂ ਕਰ ਲੈਂਦੇ ਹੋ ਤੁਸੀਂ? ਮੇਰੇ ਤੋਂ ਤਾਂ ਉਹੀ ਨਹੀਂ ਹੁੰਦਾ ਇੰਨਾ ਬਰੀਕੀ ਕੰਮ ਬੈਠ ਕੇ। ਕੀ ਕਰਨਾ ਇਹਦਾ ਤੁਸੀਂ ਨੇ?
ਇਹਨੇ ਰੋਸਟਡ ਕਰਾਂਗੇ ਮੈਂ, ਬੱਚੇ ਖਾ ਲੈਣਗੇ। ਅਗਲੀ ਨੇ ਮੇਰੀ ਜੇ ਰਹਿੰਦੀ ਸੀ ਜਿਹੜੇ
ਇੰਨਾ ਮੱਥਾ ਮਾਰਦੇ ਨੇ ਇਹ, ਇੰਨਾ ਮੱਥਾ ਮਾਰਦੇ ਨਿੱਕੀ ਨਿੱਕੀ ਚੀਜ਼ ਵੈਸੇ।
ਆ ਜਿਹੜੇ ਮੈਂ ਰੋਸਟ ਕਰੀ ਸੀ ਸਾਰੇ ਖਾ ਗਈ ਗਲੀ ਨੇ, ਹੁਣ ਹੋਰ ਕਰੂੰਗਾ ਰੋਸਟ।
ਕਿਉਂ ਸਾਰੇ ਕਿੱਥੇ ਖਾਧੀ ਇਹਨੇ? ਤੈਂ ਖਾਧੀ ਇਹ।
ਆ ਲੈ
ਆ ਦੇਖ ਇੱਧਰ ਆ ਸਾਡਾ ਬਾਡੀ ਬਿਲਡਰ, ਦੇਖੋ ਬਾਡੀ ਬਿਲਡਰ।
ਲੈ ਚੱਕ ਕੇ
ਹਾਂ, ਇਹ ਆ ਜਾਂਦਾ ਬਾਡੀ ਬਿਲਡਰ।
ਇਹ ਚ ਨਾ ਚੱਕ, ਇਹ ਨਾ ਚੱਕ, ਇਹ ਨਾ ਚੱਕ, ਇਹ ਵਾਸ਼ ਕਰਨ ਵਾਲੀ ਹੈ,
ਹੋਰ ਕਿਹੜੀ ਖਾਣ ਵਾਲੀ ਆ ਫਿਰ?
ਉਹ ਕਰ ਲਈ ਕੋਲੀ ਇਹ
ਕੌਲੀ ਚ ਕੀ ਹੈਗਾ?
ਕੁਛ ਨਹੀਂ
ਕੌਲੀ ਸਭ ਕੁਛ ਕਹਿੰਦਾ, ਕੌਲੀ
ਜਿਹੜੇ ਪਈ ਆ ਉਹਦਾ ਖਾਣ ਵਾਲੀ ਆ ਉਹ।
ਕੁਛ ਨਹੀਂ ਖਾਣ ਵਾਲਾ ਹੈਗਾ।
ਹੈਗਾ ਉਹ ਚ ਖਾਣ ਵਾਲਾ।
ਉਹ ਤਾਂ ਚਾਰ ਤਾਂ ਦਾਣੇ ਨੇ।
ਹੋਰ ਕਿੰਨੇ ਖਾਊਗਾ?
ਤੂੰ ਕਿੰਨੇ ਖਾਇਆ ਈ?
ਮੈਂ ਵੀ ਤਾਂ ਚਾਰ ਕੀ ਖਾ ਕੇ ਆਈ ਹਾਂ। ਨੌ ਡਾਲੇ ਨੇ ਮਾਂ, ਤੁਸੀਂ ਪਹਿਲੇ ਚਾਰ ਡਾਲੇ ਨੇ।
ਉਹਦਾ ਕਹਿੰਦਾ ਕੌਲੀ ਖਾ ਗਈ। ਨੌ ਦਾਣੇ ਨੇ।
ਹਾਂ।
ਚੱਲ ਤੂੰ ਫਿਰ ਨੌ ਹੀ ਖਾ ਲਾ ਫਤਿਹ।
ਨਾ ਬਸ ਰਹਿਣ ਦਿੰਦੇ ਆ ਖਾਣੇ।
ਦੇਖ ਕੀ ਢਿੱਡ ਭਰ ਗਿਆ ਫਤਿਹ ਦਾ ਤਾਂ, ਦੇਖ ਕੀ ਢਿੱਡ ਭਰ ਗਿਆ।
ਆ ਮੈਂ ਵਾਸ਼ ਕਰੂੰਗਾ ਫੇਰ ਖਾਈ, ਵਾਸ਼ ਕਰਨ ਤੋਂ ਬਾਅਦ, ਠੀਕ ਆ? ਐਨੇ ਚਾਹ ਚੂ ਪੀ ਲਾ।
ਓਕੇ।
ਦੇਖੋ ਜੀ, ਟਰੇ ਭਰ ਰੱਖੀ ਹੈਗੀ ਬਦਾਮਾਂ ਦੀ। ਤੇਰਾ ਦਿਮਾਗ ਇੰਨਾ ਘੱਟ ਆ ਕੁੜੀਏ ਜਿਹੜੇ ਤੂੰ ਆਹ ਟਰੇ ਭਰ ਕੇ ਤੇਰਾ ਦਿਮਾਗ ਲੋਟ ਆਊਗਾ ਇੰਨਾ
ਮੈਨੂੰ ਤੁਸੀਂ ਕਹਿੰਦੇ ਦਿਮਾਗ ਘੱਟ ਆ, ਤੇਰੇ ਚ ਦਿਮਾਗ ਘੱਟ ਆ, ਤੂੰ ਦਿਮਾਗ ਤੋਂ ਕੰਮ ਨਹੀਂ ਲੈਂਦੀ ਹੈਗੀ। ਮਾਂ ਚਲ ਹੁਣ ਅੱਜ ਬਦਾਮ ਖਾ ਕੇ ਪੂਰਾ ਤੇਜ਼ ਤਰ ਕਰ ਲੈਣੀ ਆ। ਲਓ
ਜ਼ਿਆਦਾ ਵੀ ਨਾ ਕਰ ਲਈਏ ਤੇ ਫਿਰ ਸਾਡੇ ਵਰਗਿਆਂ ਨੂੰ ਔਖਾ ਹੋ ਜੇ, ਤੇ ਸਾਡੇ ਵਰਗਿਆਂ ਦੇ ਚਲਾਈ ਜਾਵੇਂ।
ਆਈ ਤਾਂ ਔਖਾ ਤਾਂ ਕਰਨਾ ਹੀ ਆ ਤੁਹਾਨੂੰ, ਤਾਂ ਹੀ ਤਾਂ ਖਾਂਦੇ ਆ।
ਟਰੇ ਭਰੀ ਹੋਈ।
ਵਧੀਆ, ਖਾ ਲਾ ਖਾ ਲਾ, ਤਰ ਹੋ ਜੂਗਾ।
ਹੂੰ ਗਰੇਨਾ ਬਣਾਇਆ ਦੇਖਦਾ ਸਹੀ।
ਉਹ ਬਤਾਲੋ ਕੀ ਲੈ ਕੇ ਆ ਰਹੀ ਹੈ?
ਆ ਦੇਖੋ, ਸਪੈਸ਼ਲ ਡਿਸ਼।
ਇਹ ਕੀ ਹੈ ਬੱਚੇ?
ਖੁਦ ਬਣਾਈ ਆ ਮੈंने।
ਹੈ ਕੀ ਇਹ?
ਇਹ ਮੈंने ਬਰਫੀ ਬਣਾਈ ਸੀ, ਪਰ ਟੇਸਟ ਕਰਕੇ ਦੇਖੇਗੇ ਕੀ ਬਣਿਆ ਇਹਦਾ।
ਕਦ ਬਣਾਈ ਮੈਂ
ਵਾਓ, ਦੇਖੋ ਗਾਇਸ, ਇਹ ਹੈ ਕਾਦੀ ਹੈਗੀ?
ਇਹ ਬਿਨਾ ਬਾ ਬਿਨਾ
ਪਨੀਰ ਦੀ।
ਪਨੀਰ ਦੀ ਆ।
ਫਾਇਰਲੈਸ ਕੁਕਿੰਗ ਕੀਤੀ ਸੀ ਮੈंने ਕੱਲ।
ਹੂੰ
ਅੱਛਾ।
ਸਕੂਲ ਚ ਐਕਟੀਵਿਟੀ ਦਿੱਤੀ ਸੀ।
ਅੱਛਾ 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 ਟੇਸਟ ਦਾ ਕਰ ਫਿਰ ਮੇਰੇ ਹੱਥ ਖਰਾਬ ਨੇ, ਮੈਨੂੰ ਇਹ ਖਵਾ ਦੇ ਮਾੜਾ ਜਿਹਾ। ਚਲੋ ਗਾਇਸ, ਟੇਸਟ ਕਰਕੇ ਦੇਖਦੇ ਆ ਵੀ ਕਿੱਦਾਂ ਦੀ ਹੈਗੀ, ਹਨਾ।
ਕਾਦੀ ਕਾਦੀ ਬਣਾਈ ਹੈ, ਰੈਸਪੀ ਦਊਗੀ ਗਲੋਰੀ ਨੂੰ ਸਾਨੂੰ।
ਲਿਆ
ਪਹਿਲਾਂ ਫੋਟੋ ਖਿੱਚ ਲਾ।
ਫੋਟੋ ਖਿੱਚਣੇ ਪਹਿਲਾਂ ਇਹ ਸਕੂਲ ਦੇ ਵਿੱਚ ਰੈਸਪੀ ਦਿਖਾਉਣ ਵਾਸਤੇ ਪਹਿਲਾਂ ਇਹਦੀ ਫੋਟੋ ਫੋਟੋ ਕਰਕੇ ਸਕੂਲ 'ਚ ਭੇਜਾਂਗੇ ਇਹਨਾਂ ਦੇ ਟੀਚਰਾਂ ਨੂੰ। ਬਸ ਪਹਿਲਾਂ ਤਾਂ ਆਪਣੀ ਮੋਮ ਨੂੰ ਟੇਸਟ ਕਰਾਓ ਕੁੜੀ, ਲੈ ਕਰਵਾ ਟੇਸਟ ਦੇਖੀਏ।
ਮੈਂ ਤਾਂ ਨਹੀਂ ਖਾ ਸਕਦੀ ਹੈਗੀ ਸੀ ਸੀਰੀ ਗੱਲ, ਤੁਹਾਨੂੰ ਪਤਾ।
ਕਿਉਂ? ਦੇਖ ਲੈ ਗਲੀ ਨੇ, ਤੇਰੀ ਬਣਾਈ ਹੋਈ ਚੀਜ਼ ਨਹੀਂ ਖਾ ਰਹੀ ਤੇਰੀ ਮੋਮ।
ਨਹੀਂ।
ਅਸੀਂ ਬੜਾ ਕਦੇ ਨੇ ਖਾ ਲੈਂਦੇ ਹੁੰਦੇ ਕਿ ਪਹਿਲੀ ਵਾਰ ਚ ਕਹੇ ਤੀ।
ਚਲੋ।
ਫਤਿਹ ਕਿੱਥੇ ਗਿਆ?
ਆਈ ਮੈਂ ਆਪੇ ਲੈ ਲੂੰ।
ਲੈ ਮੈਨੂੰ ਖਵਾ ਗਲੀ ਨੇ, ਇਹ ਤਾਂ ਖਾਂਦੀ ਨਹੀਂ ਹੈਗੀ, ਨਖਰੇ ਕਰੀ ਜਾਂਦੀ ਹੈਗੀ।
ਹਟ ਜਾ, ਪਹਿਲਾਂ ਮੰਮਾ ਨੂੰ ਟੇਸਟ ਕਰ।
ਬਹੁਤ ਟੇਸਟੀ, ਬਹੁਤ ਜ਼ਿਆਦਾ।
ਦਿਮਾਗ ਦੇ ਅੰਦਰ ਕੁਛ ਹੋਰ ਚੱਲ ਰਿਹਾ।
ਹਾਂ ਹਨਾ, ਦਿਮਾਗ 'ਚ ਕੁਛ ਹੋਰ ਆ, ਮੂੰਹ ਤੇ ਕੁਛ ਹੋਰ ਹੈਗਾ।
ਨਹੀਂ, ਬਹੁਤ ਟੇਸਟੀ।
ਉਵੇਂ ਦਿਲ ਰੱਖਣ ਦੇ ਬਾਰੇ ਕਹਿ ਰਹੀ ਹੈਗੀ।
ਆ ਬੈਠ।
ਨਹੀਂ, ਬਹੁਤ ਟੇਸਟੀ।
ਕਿਹੜੀ ਖਾਣੀ ਆ?
ਮੈਨੂੰ ਖਵਾਓ ਤੁਸੀਂ ਜਿਹਦੇ ਉੱਪਰ ਆ ਵੱਧ ਲੱਗਿਆ ਹੋਵੇ। ਇਹ ਲਾਇਆ ਕੀ ਹੋਇਆ ਉੱਪਰ?
ਜੈਮ।
ਓ ਮਾਈ ਗॉड। ਹੂੰ ਹੂੰ
ਜਿਹੜੇ ਜਿੱਦ ਰੱਖੜੀਆਂ ਹੋਣਗੀਆਂ, ਆਹੀ ਬਰਫੀ ਬਣਾ ਲਈ ਹੈ ਨਾ।
ਹੂੰ ਪਰ ਥੋੜੀ ਥੋੜੀ ਖੱਟੀ ਲੱਗਦੀ ਆ, ਖੱਟੀ ਖੱਟੀ ਲੱਗਦੀ ਆ। ਹੈ ਉਹ ਆ ਪਨੀਰ ਸੀ ਨਾ, ਪਨੀਰ ਖੱਟਾ ਹੋ ਗਿਆ ਲੱਗਦਾ।
ਖੱਟੀ ਮਿੱਠੀ ਜੀ ਆ। ਹਾਂ।
ਕਾਫੀ ਟਾਈਮ ਰੱਖੀ ਰੱਖੀ
ਹੂੰ।
ਨਹੀਂ। ਹੂੰ ਚਲੋ ਫੇਰ ਵੀ ਵਧੀਆ ਬਣਾਈ ਹੈਗੀ ਰੈਸਪੀ, ਠੀਕ ਹੈਗੀ, ਕਲਰਫੁੱਲ ਹੈਗੀ ਨਾਲ ਤਾਂ ਦੇਖੋ ਪਿੰਕ ਪਿੰਕ।
ਪਨੀਰ ਖੱਟਾ ਹੀ ਹੁੰਦਾ ਗਾ। ਹੂੰ ਬੱਚਿਆਂ ਵਾਸਤੇ ਵਧੀਆ ਹੈਗੀ।
ਬਾਕੀ ਜੈਮ ਲੱਗਿਆ, ਜੈਮ ਦਾ ਵੀ ਟੇਸਟ ਆ ਰਿਹਾ ਵਿੱਚ, ਰੂਹ ਅਫਜ਼ਾ ਪਾਇਆ ਵਿੱਚ। ਰੈਸਪੀ ਚੱਲ ਗੱਲੀ ਤੁਸੀਂ ਦੱਸ ਦਿਓ ਰੈਸਪੀ ਕੀ ਹੈ ਇਹਦੀ।
ਰੂਹ ਅਫਜ਼ਾ, ਦੁੱਧ, ਚੀਨੀ ਪੀਸੀ ਹੋਈ, ਫਿਰ ਦੁੱਧ, ਫਿਰ ਇਹਦੇ ਉੱਪਰ ਜੈਮ ਲਾਤਾ।
ਹੂੰ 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 ਓਕੇ,
ਕੋਈ ਲੈਮਨ ਨਹੀਂ ਪਾਇਆ?
ਹਾਂ, ਲੈਮਨ ਵੀ।
ਲੈਮਨ ਵੀ ਪਾਇਆ ਸੀ। ਅੱਛਾ ਜੀ, ਤਾਂ ਹੀ ਤਾਂ ਹੀ ਖੱਟੀ ਮਿੱਠੀ ਜਿਹੀ ਲੱਗ ਰਹੀ ਹੈਗੀ ਲੈਮਨ ਪਾਉਣ ਕਰਕੇ।
ਹਾਂ, ਤਾਂ ਇਹ ਖੱਟਾ ਖੱਟਾ ਲੱਗ ਰਿਹਾ ਉਹ।
ਲੈਮਨ ਨੇ ਉਹ ਦੁ- ਪਨੀਰ ਨੂੰ ਜਿਹੜਾ ਉਹ ਖਰਾਬ ਕਰਤਾ ਮੈਨੂੰ ਲੱਗਦਾ।
ਹੂੰ
ਲੈਮਨ ਨਹੀਂ ਪਾਉਣਾ ਚਾਹੀਦਾ ਸੀਗਾ, ਮੈਨੂੰ ਤਾਂ ਇਹ ਲੱਗ ਰਿਹਾ। ਬਾਕੀ ਇਹਨੇ ਬਣਾਈ, ਇਹਨੂੰ ਪਤਾ ਹੋਊਗਾ।
ਹੂੰ
ਚਲੋ ਵਧੀਆ ਬਣਾ ਲਈ, ਖੈਰ ਗੁੱਡ ਗਲੀਨ ਗੁੱਡ ਵਨ।
ਉਹਦੇ ਵੀ ਬਣਾ ਦੂਗੀ ਇਹ, ਉਹਦੇ ਵੀ ਬਣਾ ਦੂਗੀ ਨਾ ਜਿੱਦੇ ਰੱਖੜੀਆਂ ਹੋਣਗੀਆਂ।
ਹੂੰ ਉਹਦੇ ਕੋਈ ਹੋਰ ਰੈਸਪੀ ਬਣਾ ਲਿਓ।
ਨਹੀਂ, ਇਹੀ ਬਣਾ ਲਾ।
ਤੇ ਠੀਕ ਹੈ ਗਾਇਸ, ਮੈਂ ਤਾਂ ਇਹਨਾਂ ਦਾ ਕਰ ਰਿਹਾ ਹੁਣ ਦੇਖੋ ਰੋਸਟਰ ਦਾ ਕੰਮ, ਰੋਸਟ ਦਾ ਕੰਮ ਆ ਪਿਆ ਗਿਆ ਮੇਰਾ ਤਾਂ ਸਾਰਾ ਕੰਮ ਕਰਨ ਵਾਲਾ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਰੋਸਟ ਕਰਕੇ ਖਵਾਵਾਂਗੇ। ਇੱਕ ਚੱਕੀ ਆਉਣਾ ਆ ਗਈ। ਐ ਕੌਣ ਖਾਂਦਾ ਹੁੰਦਾ?
ਨਹੀਂ।
ਲੱਗਦਾ ਮੈਂ ਇਹਦਾ ਹੱਥ ਨਾਲ ਚੱਕ ਕੇ ਖਾਂਦੇ ਹੁੰਦੇ ਨੇਗੇ। ਕੀ ਕਰੇਂਗੇ ਇਹਨਾਂ ਨੂੰ ਚੱਕੀ ਆਉਣਾ?
ਹਟੋ ਕੋਈ। ਇਹਨਾਂ ਨੂੰ ਆਪਾਂ ਪੀਸਾਂਗੇ।
ਪੀਸ ਦੇ ਨਹੀਂ ਹੁੰਦੇ, ਰੋਸਟਡ ਕਰਦੇ ਹੁੰਦੇ ਨੇ।
ਅੱਛਾ, ਰੋਸਟ।
ਲੋਸਟ ਨਹੀਂ, ਰੋਸਟ।
ਰੋਸਟ।
ਕੀ ਕਰਾਂਗੇ?
ਰੋਸਟ।
ਲੋਸਟ ਨਹੀਂ, ਰੋਸਟ।
ਰੋਸਟ।
ਕਹਿ ਰੋਸਟ।
ਰੋਸਟ।
ਰੋ
ਰੋ ਸੱਤ।
ਸਟ। ਆ ਜਾ ਫਿਰ ਕਰੀਏ। ਰੌਕਸੀ ਸਾਡੀ ਕਰਾਊਗੀ ਰੋਸਟ ਨਾਲ, ਦੇਖ
ਇਹਨੂੰ ਖਾਣਾ ਬਸ।
ਹੂੰ ਕਹਿੰਦੀ ਮੈਨੂੰ ਪਾਓ। ਇਹ ਸਾਨੂੰ ਪਹਿਲਾਂ ਰੈਡੀ ਰਹਿੰਦੀ ਹੈਗੀ ਖਾਣ ਪੀਣ ਵਾਸਤੇ। ਕੋਈ ਵੀ ਚੀਜ਼ ਹੈਗੀ, ਜਦੋਂ ਜਿਹੜੀ ਵੀ ਚੀਜ਼ ਸਾਡੇ ਹੁੰਦੀ ਹੈਗੀ, ਉਹ ਪਹਿਲਾਂ ਇਹ ਨਾਲ ਸ਼ੇਅਰ ਕਰਨੀ ਪੈਂਦੀ ਹੈਗੀ, ਫਿਰ ਉਸ ਤੋਂ ਬਾਅਦ ਅਸੀਂ ਖਾਂਦੇ ਹੈਗੇ। ਹੁਣ ਆਹ ਬਦਾਮ ਨੇਗੇ, ਇਹ ਵੀ ਕਹਿੰਦੀ ਮੈਨੂੰ ਪਾਓ। ਮੂੰਗਫਲੀ ਇਹ ਖਾਂਦੀ ਹੈਗੀ। ਆਹ ਦੇਖੋ, ਮੂੰਗਫਲੀ ਹੈਗੀ ਨੀਚੇ ਸਾਡੇ ਕੋਲ, ਤੇ ਮੈਂ ਤੁਹਾਨੂੰ ਖਵਾ ਕੇ ਦਿਖਾਉਣਾ। ਦੇਖੋ ਰੌਕਸੀ ਜੀ, क्या चाहिए आपको? ਦੇਖੋ, ਬਹਿ ਜਾ, ਬਹਿ ਜਾ, ਬਹਿ ਜਾ ਉੱਥੇ ਬੈਠ, ਚੱਲ ਚੱਲ ਉੱਥੇ ਬਹਿ ਲੈ। ਇਹ ਬਰਾਬਰ ਆ ਕੇ ਵੀ ਮੈਨੂੰ ਪਾ ਦਿਓ ਛੇਤੀ। ਦੇਖਿਓ, ਮੂੰਗਫਲੀ ਖਾਏਂਗੀ?
ਇਹ ਕਿ ਚੱਟ ਰਹੀ ਆ।
ਹੂੰ ਆਊ। ਕਿਉਂ ਖਾਣੀ ਨਹੀਂ ਹੈਗੀ ਜਗ੍ਹਾ ਇਹ? ਚੱਲ ਖਾ ਲਾ।
ਨਹੀਂ।
ਖਾ ਗਈ ਹੁਣ ਤਾਂ। ਦੇਖੋ ਕਿਉਂ ਐਂ ਖਾਂਦੀ ਆ। ਇਹਨੂੰ ਕਿਹੜੀ ਮਰਜ਼ੀ ਚੀਜ਼ ਦੇ ਦਿਓ। ਖੜ ਜਾ, ਖੜ ਜਾ। ਦੂਸਰੀ ਮੇਰੇ ਹੱਥ 'ਚ ਉਹ ਵੀ ਖਾਣ ਨੂੰ ਫਿਰਦੀ ਹੈਗੀ। ਜੋ ਮਰਜ਼ੀ ਚੀਜ਼ ਦੇ ਦਿਓ, ਉਹੀ ਖਾਣ ਨੂੰ ਰੈਡੀ ਰਹਿੰਦੀ ਹੈਗੀ ਹਮੇਸ਼ਾ। ਹੁਣ ਆ ਕੇ ਬਈ ਇੱਧਰ ਹੋਰ ਦੇ ਦੇ ਇਹਨੂੰ। ਲੈ, ਇਹ ਵੀ ਖਾ ਗਈ। ਚਲੋ ਲੈ ਫਤਿਹ
ਲੈ ਆ।
ਹਾਂਜੀ ਅੰਦਰ।
A few moments later.
ਦੇਖੋ ਗਾਇਸ, ਗਰਮੀ ਗਰਮੀ ਹੋ ਗਿਆ। ਰਸੋਈ ਚੋਂ ਰੋਸਟ ਕਰਕੇ ਲਿਆਉਂਦਾ ਲਿਆਉਂਦਾ ਤੇ ਰੋਸਟ ਕੀ ਕਰਕੇ ਲਿਆਂਦੇ ਨੇਗੇ? ਪੀਨਟ ਸੁਕਾਉਣ ਵਾਸਤੇ ਲਿਆਂਦੇ ਨੇ, ਤੇ ਆਹ ਪਨੀਰ ਲਿਆਂਦਾਗਾ, ਮਸਾਲਾ ਮਸੂਲਾ ਪਾ ਕੇ ਵਧੀਆ ਬਣਾ ਕੇ ਲਿਆਂਦਾਗਾ।
ਮੈਂ ਤਾਂ ਇਹਦੇ ਮੈਂ ਦਾਲ ਕਰ ਲਾਂਗੀ।
ਹੂੰ ਹੁਣ ਦਾਲ ਦਾ ਟਾਈਮ ਸੀਗਾ ਇਹ ਕਿਤੇ।
ਮੈਂ ਤਾਂ ਇਹਦੇ ਵੀ ਦਾਲ ਕਰ ਲਾਂਗੀ।
ਹੂੰ
ਨਹੀਂ ਤਾਂ ਦੇਖ ਲਾ।
ਇੱਧਰ ਦੇਖੋ, ਮਹਿੰਦੀ ਲੱਗ ਰਹੀ।
ਹਾਂ।
ਮੇਰੇ ਕਹਿੰਦੀ ਮੈਂ ਤੇਰੇ ਲਾਵਾਂ ਮੰਮਾ ਮਹਿੰਦੀ।
ਚਲੋ,
ਮੈਂ ਨਾ ਬਸ ਤੂੰ ਆਪਦੀ ਲਾ ਲਾ, ਮੇਰੇ ਤੇ ਕਰ।
ਸ਼ੌਂਕ ਬਹੁਤ ਆ ਇਹਨੂੰ ਮਹਿੰਦੀ ਲਾਉਣ ਦਾ ਕੁੜੀ ਨੂੰ ਸਾਡੀ ਨੂੰ।
ਸਿੱਖ ਰਹੀ ਹੈਗੀ।
ਹੂੰ ਮੈਂ ਤਾਂ ਗਰਮੀ ਗਰਮੀ ਹੋ ਗਿਆ, ਹੁਣ ਮੈਂ ਆਪਣੀ ਡਾਈਟ ਖਾ ਰਿਹਾ ਗਾ। ਦੇਖੋ, ਬਣਾ ਲੈਂਦਾ, ਆਪੇ ਬਣਾ ਕੇ ਲਿਆਉਣਾ ਹੁੰਦਾ। ਮੈਂ ਤਾਂ ਬਾਹਲਾ ਕਿਸੇ ਨੂੰ ਦੁਖੀ ਕਰਦਾ ਨਹੀਂ ਹੁੰਦਾ ਅਸਲ ਦੇ ਵਿੱਚ।
ਮੈਨੂੰ ਪਤਾ ਹੈਗਾ ਆ ਪ੍ਰੋਟੀਨ ਵਿਲੇਜ ਦੇ ਕਹਿੰਦਾ ਬਣਾ ਕੇ ਲਈ ਮੜਾ ਪ੍ਰੋਟੀਨ।
ਮਾੜਾ ਮੋਟਾ ਤਾਂ ਐਂ ਤਾਂ ਚੱਲਦਾ ਹੀ ਹੈਗਾ।
ਆ ਸਰੀਰ ਠੀਕ ਨਹੀਂ ਹੈਗਾ ਮੇਰਾ ਤਾਂ।
ਆਰਾਮ ਕਰ ਲਓ। ਚਲੋ ਠੀਕ ਹੈ ਗਾਇਸ, ਮੈਂ ਵੀ ਆਪਣਾ ਗਰਮੀ ਸੁਕਾਉਣਾ ਬਹਿ ਕੇ ਨਾਲ ਤਾਂ ਇਸ ਨਾਲੇ ਆਪਣੀ ਡਾਈਟ ਖਾਣਾ ਗਾ।
ਅਮਰੂਦ ਤੋੜਨਾ ਸੀਗਾ।
ਅਮਰੂਦ ਪਏ ਨੇ, ਹਾਂ ਸੱਚ, ਦੋ ਰਹਿ ਗਏ ਸੀ ਜਿਹੜੇ ਅਮਰੂਦ, ਉਹ ਵੀ ਅੱਜ ਤੋੜਾਂਗੇ।
ਇੱਕੇ ਤੋੜਨਾਗਾ, ਇੱਕ ਸੱਟ ਅੱਜ।
ਇੱਕੇ ਤੋੜਨਾ ਅੱਜ। ਚਲੋ ਠੀਕ ਹੈ ਗਾਇਸ, ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਅੱਜ ਦਾ ਬਲੌਗ ਹੁਣ ਆਪਾਂ ਇੱਥੇ ਹੀ ਕਰਨੇ ਆ ਖਤਮ, ਬਹੁਤਾ ਲੰਬਾ ਚੌੜਾ ਨਹੀਂ ਕਰਦੇ ਬਲੌਗ। ਤੇ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗੇ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ। ਕੱਲ੍ਹ ਨੂੰ ਮਿਲਦੇ ਆ ਫਿਰ ਹੁਣ ਤੁਹਾਨੂੰ ਆਪਾਂ ਨਵੇਂ ਬਲੌਗ 'ਚ। ਉਦੋਂ ਵਾਸਤੇ bye bye.
Bye bye, good night, bye.
Bye bye, good night, bye.